ਆਦਮੀ ਦੀ ਗੁੰਡਾ ਪਾਰਟੀ ਹਾਏ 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 ਹਾਏ। ਆਮ ਆਦਮੀ ਦੀ ਗੁੰਡਾ ਪਾਰਟੀ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਆਮ ਆਦਮੀ ਦੀ ਗੁੰਡਾ ਪਾਰਟੀ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਸਕੂਲਾਂ 'ਚ ਵੜਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਸਾਂਝਾ ਅਧਿਆਪਕ ਮੋਰਚੇ ਨੇ ਹੁਣ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਦੇ ਪੀਏ ਲਵਪ੍ਰੀਤ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਦਰਅਸਲ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਦੇ ਪੀਏ ਲਵਪ੍ਰੀਤ ਸਿੰਘ ਇੱਕ ਗੈਂਗਸਟਰ ਦੇ ਵਾਂਗ ਸਕੂਲ ਦੇ ਵਿੱਚ ਦਾਖਲ ਹੋਏ। ਕਰਮਜੀਤਪੁਰ ਪਿੰਡ ਕਰਮਜੀਤਪੁਰ ਸੁਲਤਾਨਪੁਰ ਲੋਧੀ ਦੇ ਇੱਕ ਸਰਕਾਰੀ ਸਕੂਲ ਦੇ ਵਿੱਚ ਉਹਨਾਂ ਦੇ ਵੱਲੋਂ ਦਾਖਲ ਹੋਇਆ ਜਾਂਦਾ ਹੈ ਗਲਤ ਤਰੀਕੇ ਦੇ ਨਾਲ ਅਤੇ ਫਿਰ ਰਜਿਸਟਰ ਦੀਆਂ ਫੋਟੋਆਂ ਖਿੱਚੀਆਂ ਗਈਆਂ ਤੇ ਨਾਲ ਦੀ ਨਾਲ ਇੱਕ ਮਹਿਲਾ ਅਧਿਆਪਕ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਦੇ ਇਲਜ਼ਾਮ ਵੀ ਲੱਗੇ ਨੇ ਤੇ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਵੀ ਉਹਨਾਂ ਦੇ ਵੱਲੋਂ ਪਾਇਆ ਗਿਆ ਹੈ। ਉਹ ਹੁਣ ਅਧਿਆਪਕ ਮੋਰਚੇ ਦੇ ਵੱਲੋਂ ਇਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਉਹਨਾਂ ਦੇ ਵੱਲੋਂ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ। ਸਕੂਲੀ ਅਧਿਆਪਕਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਹਲਕਾ ਇੰਚਾਰਜ ਤੇ ਪੀਏ ਸਕੂਲ ਦੇ ਵਿੱਚ ਦਾਖਲ ਹੋਏ, ਉਹਨਾਂ ਦੇ ਵੱਲੋਂ ਮਹਿਲਾ ਅਧਿਆਪਕ ਨੂੰ ਪਰੇਸ਼ਾਨ ਕੀਤਾ ਗਿਆ ਤੇ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਇਆ ਗਿਆ ਹੈ, ਇਸ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਸਾਂਝਾ ਅਧਿਆਪਕ ਮੋਰਚਾ ਕਪੂਰਥਲਾ ਦੇ ਵੱਲੋਂ ਹੁਣ ਹਲਕਾ ਇੰਚਾਰਜ ਤੇ ਪੀਏ ਲਵਪ੍ਰੀਤ ਦੇ ਖਿਲਾਫ ਮੋਰਚਾ ਵੀ ਖੋਲ੍ਹ ਦਿੱਤਾ ਗਿਆ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਸਿਆਸੀ ਵਿਅਕਤੀਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਇਸ ਤਰੀਕੇ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ। ਅੱਜ ਸਾਂਝਾ ਅਧਿਆਪਕ ਮੋਰਚਾ ਕਪੂਰਥਲਾ ਦੇ ਵੱਲੋਂ ਇਸ ਮਾਮਲੇ ਮੁਤਲਕ ਮੀਟਿੰਗ ਵੀ ਕੀਤੀ ਗਈ। ਉਹਨਾਂ ਕਿਹਾ ਕਿ ਸਮੁੱਚੇ ਅਧਿਆਪਕ ਵਰਗ ਨੂੰ ਠੇਸ ਪਹੁੰਚੀ ਹੈ ਅਤੇ ਉਹਨਾਂ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਸੰਘਰਸ਼ ਹੋਰ ਵੀ ਤਿੱਖਾ ਹੋਵੇਗਾ।
ਮੇਰਾ ਨਾਮ ਹੈ ਸੁਖਚੈਨ ਬੱਧਨ ਹੈ। ਮੈਂ ਗਵਰਨਮੈਂਟ ਟੀਚਰ ਯੂਨੀਅਨ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ ਤੇ ਤੇ ਸਰਕਾਰੀ ਐਲੀਮੈਂਟਰੀ ਸਕੂਲ ਫੌਜੀ ਕਲੋਨੀ ਦੇ ਵਿੱਚ ਹੈਡ ਟੀਚਰ। ਤੇ ਇਹ ਜਿਹੜੀ ਕੱਲ੍ਹ ਦੀ ਜਿਹੜੀ ਬਹੁਤ ਹੀ ਘਿਨਾਉਣੀ ਘਟਨਾ ਜਿਹੜੀ ਕੀਤੀ ਆ, ਅਸੀਂ ਅੱਜ ਉਸ ਸਬੰਧ ਦੇ ਵਿੱਚ ਇਸ ਪਾਰਕ ਦੇ ਵਿੱਚ ਇਕੱਠੇ ਹੋਏ ਸੀਗੇ। ਤਕਰੀਬਨ ਸਾਰੇ ਦੀ ਸਾਰੀ ਕਾਰਵਾਈ ਅਸੀਂ ਆਪਣੇ ਉੱਚ ਪੱਧਰੀ ਪੰਜਾਬ ਲੈਵਲ ਦੇ ਉੱਤੇ ਜਥੇਬੰਦੀਆਂ ਨਾਲ ਵੀ ਸਾਂਝੀ ਕਰ ਚੁੱਕੇ ਆ ਕਿ ਕਿਵੇਂ ਗੈਂਗਸਟਰ ਤਰੀਕੇ ਦੇ ਨਾਲ ਸਾਡੇ ਸਕੂਲਾਂ ਦੇ ਵਿੱਚ ਇਹ ਅਣਪਛਾਤੇ ਵਿਅਕਤੀ ਕੁਛ ਨਾਲ ਲੈ ਕੇ ਇਹ ਸੱਜਣ ਸਿੰਘ ਦਾ ਪੀਏ ਲਵਪ੍ਰੀਤ ਸਿੰਘ ਇਹ ਦਾਖਲ ਹੋਇਆ, ਜਦ ਕਿ ਇਹੋ ਜਿਹੇ ਇਹਦੇ ਕੋਲ ਕੋਈ ਅਧਿਕਾਰ ਨਹੀਂ ਕਿ ਸਕੂਲ ਦੇ ਵਿੱਚ ਜਾ ਕੇ ਸਕੂਲ ਦੇ ਰਿਕਾਰਡ ਨਾਲ ਛੇੜਛਾੜ ਕਰੇ। ਉੱਥੇ ਜਾ ਕੇ ਜਿਹੜੀ ਮਹਿਲਾ ਅਧਿਆਪਕ ਸੀਗੀ ਉਹਨੂੰ ਇਹ ਗੱਲ ਕਹੀ ਗਈ ਵੀ ਸਾਡੇ ਨਾਲ ਫੋਟੋ ਖਿਚਵਾ, ਜਿਹਦਾ ਕਰਕੇ ਉਹਨੇ ਵਿਰੋਧ ਵੀ ਕੀਤਾ, ਪਰ ਉਹਦੇ ਨਾਲ ਜ਼ਬਰਦਸਤੀ ਕੀਤੀ ਗਈ ਤੇ ਉਹਨੂੰ ਫੋਟੋ ਖਿਚਵਾਉਣ ਲਈ ਮਜਬੂਰ ਕੀਤਾ ਗਿਆ। ਸੋ ਇਸ ਜਿਹੜੀ ਘਟਨਾ ਦੇ ਨਾਲ ਸਾਡਾ ਜਿੰਨਾ ਵੀ ਸਮੁੱਚਾ ਅਧਿਆਪਕ ਵਰਗ ਆ, ਉਹਨਾਂ ਦੇ ਮਨ ਦੇ ਉੱਤੇ ਬੜੀ ਠੇਸ ਪਹੁੰਚੀ ਆ ਤੇ ਸਹਿਮ ਪਾਇਆ ਜਾ ਰਿਹਾ ਕਿ ਸਾਡੇ ਦੁਆਰਾ ਚੁਣੇ ਗਏ ਹੀ ਲੋਕ ਅਜੇ ਤਾਂ ਕਹਿ ਲਈਏ ਕਿ ਸੱਜਣ ਸਿੰਘ ਚੀਮਾ ਨੁਮਾਇੰਦੇ ਵੀ ਨੇ ਹਨ, ਪਰ ਜੇ ਸਰਕਾਰ ਨੇ ਇਹਨਾਂ ਨੇ ਜਿਹੜੀ ਜ਼ਿੰਮੇਵਾਰੀ ਵੀ ਦਿੱਤੀ ਹੈ, ਇੱਕ ਇਹਨਾਂ ਦਾ ਮੇਨ ਫਰਜ਼ ਬਣਦਾ ਹੈ ਕਿ ਸਕੂਲਾਂ ਨੂੰ ਭਰਨਾ ਤੇ ਸਕੂਲਾਂ ਦੇ ਵਿੱਚ ਜਿਹੜਾ ਬੱਚਿਆਂ ਦੇ ਜਿਹੜੇ ਮਿਆਰ ਨੂੰ ਮੁੱਖ ਰੱਖਦੇ ਹੋਏ ਕੱਲਾ ਕੱਲਾ ਟੀਚਰ ਸਕੂਲ ਦੇ ਵਿੱਚ ਪਹੁੰਚਾਉਣਾ। ਬੜੀ ਭਲੀ ਭਾਂਤ ਇਹ ਜਾਣਦੇ ਹਨ ਕਿ ਖਾਲੀ ਸਕੂਲ ਦੇ ਵਿੱਚ ਜਿਹੜਾ ਟੀਚਰ ਦਿੱਤਾ ਗਿਆ ਉਹਨੂੰ ਚੁੱਕਣਾ ਬੜਾ ਔਖਾ ਹੈ, ਪਰ ਫੇਰ ਵੀ ਪੋਲੀਟੀਕਲ ਆਧਾਰ ਦੇ ਉੱਤੇ ਹਰ ਇੱਕ ਟੀਚਰ ਨੂੰ ਜਿਹੜਾ ਹੈਗਾ ਮਜਬੂਰ ਕੀਤਾ ਗਿਆ ਕਿ ਉਹਨੂੰ ਰਿਲੀਵ ਕਰੋ। ਜੇਕਰ ਉਹਨਾਂ ਨੇ ਰਿਲੀਵ ਨਹੀਂ ਕੀਤਾ ਤੇ ਗੁੰਡਾਗਰਦੀ ਤਰੀਕੇ ਦੇ ਨਾਲ ਸਕੂਲ ਦੇ ਵਿੱਚ ਐਂਟਰੀ ਕਰਕੇ ਉਹਨੂੰ ਮਾਰਨ ਦੀ ਮਨਸ਼ਾ ਦੇ ਨਾਲ, ਕੁੱਟਣ ਦੀ ਮਨਸ਼ਾ ਨਾਲ ਇਹ ਜਿਹੜੀ ਕਾਰਵਾਈ ਕੀਤੀ ਆ ਤੇ ਉਹ ਰਜਿਸਟਰ ਦੇ ਨਾਲ ਜਿਹੜੀ ਛੇੜਛਾੜ ਕੀਤੀ ਆ, ਅਸੀਂ ਪੂਰਜੋਰ ਮੰਗ ਕਰਦੇ ਆ ਪ੍ਰਸ਼ਾਸਨ ਕੋ ਕਿ ਇਹਨਾਂ ਦੇ ਉੱਤੇ ਜਿਹੜੇ ਪਰਚੇ ਦਰਜ ਕੀਤੇ ਜਾਣ। ਜੇਕਰ ਅਜਿਹਾ ਪ੍ਰਸ਼ਾਸਨ ਸਰਕਾਰ ਦੇ ਦਬਾਅ ਤਹਿਤ ਜਾਂ ਇਹਨਾਂ ਦੇ ਦਬਾਅ ਤਹਿਤ ਨਹੀਂ ਕਰਦਾ ਤਾਂ ਜਿਹੜੀਆਂ ਸਮੁੱਚੀਆਂ ਸਾਡੀਆਂ ਜਥੇਬੰਦੀਆਂ ਉਹ ਆਪਣੇ ਜਿਹੜਾ ਸੰਘਰਸ਼ ਨੂੰ ਹੋਰ ਤਿੱਖਾ ਕਰਦੇ ਹੋਏ ਇਹ ਪੁਤਲਾ ਫੂਕ ਵੀ ਪ੍ਰੋਗਰਾਮ ਕੀਤਾ ਜਾਏਗਾ ਤੇ ਆਉਣ ਵਾਲੇ ਸਮੇਂ ਤੱਕ ਜਿੰਨਾ ਚਿਰ ਤੱਕ ਸਾਨੂੰ ਨਿਆਂ ਨਹੀਂ ਦਿੱਤਾ ਜਾਂਦਾ ਉਹ ਸਾਡੀ ਜਿਹੜੀ ਕਾਲ ਆ ਪੰਜਾਬ ਲੈਵਲ ਤੇ ਵੀ ਦਿੱਤੀ ਜਾਊਗੀ ਤੇ ਇਹ ਸਾਰੇ ਜ਼ਿਲ੍ਹੇ ਦੇ ਵਿੱਚ ਜੇਕਰ ਇਹ ਮਾਹੌਲ ਵਿਗੜਦਾ ਉਹਦਾ ਜ਼ਿੰਮੇਵਾਰ ਜਿਹੜਾ ਇਹ ਸੱਜਣ ਸਿੰਘ ਚੀਮਾ ਤੇ ਇਹਨਾਂ ਦੀ ਟੀਮ ਹੋਏਗੀ।
ਦੂਜੇ ਪਾਸੇ ਇਸ ਮੁਤਲਕ ਜਦੋਂ ਆਪ ਦੇ ਹਲਕਾ ਇੰਚਾਰਜ ਤੇ ਪੀਏ ਲਵਪ੍ਰੀਤ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਤੇ ਕਿਹਾ ਕਿ ਉਹ ਤਾਂ ਸਕੂਲ ਦੇ ਵਿੱਚ ਅਧਿਆਪਕਾਂ ਦੀ ਘਾਟ ਬਾਰੇ ਹੀ ਸਿਰਫ ਜਾਣਕਾਰੀ ਲੈਣ ਗਏ ਸਨ।
ਦੇਖੋ, ਇੱਕ ਰਾਈਟ ਟੂ ਇਨਫੋਰਮੇਸ਼ਨ ਐਕਟ ਤਹਿਤ ਅਸੀਂ ਕਿਤੇ ਵੀ ਆਮ ਪਬਲਿਕ ਦਾ ਬੰਦਾ ਕੋਈ ਵੀ ਜਾ ਕੇ ਕਿਤੇ ਵੀ ਇਨਫੋਰਮੇਸ਼ਨ ਲੈ ਸਕਦਾ। ਉਹਦੇ ਤਹਿਤ ਹੀ ਅਸੀਂ ਸਕੂਲ 'ਚ ਗਏ ਸੀ ਕਿ ਆਪਣਾ ਰਿਕਾਰਡ ਦਿਓ, ਸਾਡੇ ਕੋਲ ਐਪਲੀਕੇਸ਼ਨ ਲਓ, ਠੀਕ ਹੈ ਜੀ। ਤੇ ਉੱਥੇ ਜਿਹੜੇ ਮੈਡਮ ਸੀ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਉੱਦਾਂ ਹੀ ਦੇਖ ਲਓ ਕਿ ਇੱਥੇ ਕਿੰਨੇ ਟੀਚਰ ਆ, ਕਿੰਨੇ ਟੀਚਰ ਆ। ਤੇ ਮੈਂ ਉਹਨਾਂ ਨੂੰ ਜਦੋਂ ਪੁੱਛਿਆ ਕਿ ਇੱਥੇ ਟੋਟਲ ਕਿੰਨੇ ਟੀਚਰ, ਉਹਨਾਂ ਨੇ ਕਿਹਾ ਇੱਥੇ ਚਾਰ ਟੀਚਰ ਨੇ, ਜਿਨ੍ਹਾਂ ਵਿੱਚੋਂ ਮੌਕੇ ਦੇ ਉੱਤੇ ਸਿਰਫ ਇੱਕ ਟੀਚਰ ਸੀ। ਇੱਕ ਉਹਨਾਂ ਵਿੱਚੋਂ ਟੀਚਰ ਅੱਠ ਦਿਨਾਂ ਤੋਂ ਇਲੈਕਸ਼ਨ ਡਿਊਟੀ ਤੇ ਸੀ। ਤੇ ਉਸੇ ਤਹਿਤ ਹੀ ਮੈਂ ਇਹਨਾਂ ਦੇ ਜੋ ਵੀ ਸੀਨੀਅਰ ਅਫਸਰ ਆ ਉਹਨਾਂ ਨੂੰ ਦੱਸਿਆ ਕਿ ਉੱਥੇ ਪ੍ਰੋਪਰ ਜਾਂਚ ਕੀਤੀ ਜਾਵੇ, ਪਰ ਜਿਹੜੇ ਇਹਨਾਂ ਨੇ ਝੂਠੇ ਉੱਥੇ ਆਰੋਪ ਆਰੋਪ ਲਾਏ ਆ ਮੇਰੇ ਉੱਤੇ, ਤੇ ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਇਹਨਾਂ ਕੋਲ ਹੀ ਡੀਵੀਆਰ ਆ, ਠੀਕ ਹੈ ਜੀ। ਇਹ ਆਪ ਹੀ ਸੀਨੀਅਰ ਅਫਸਰ ਇਹਨਾਂ ਦੇ ਜਾਣ, ਉਹ ਡੀਵੀਆਰ ਚੈੱਕ ਕਰਨ ਤੇ ਉਹਨਾਂ ਵਿੱਚ ਇਹ ਵੀ ਜ਼ਰੂਰ ਚੈੱਕ ਕਰਨ ਕਿ ਡੀਵੀਆਰਾਂ ਦੇ ਵਿੱਚ ਇਹ ਟੀਚਰ ਕਿੰਨੇ ਵਜੇ ਆਉਂਦੇ ਆ ਤੇ ਉੱਥੋਂ ਕਿੰਨੇ ਵਜੇ ਜਾਂਦੇ ਆ। ਇਹਦੀ ਪ੍ਰੋਪਰ ਜਾਂਚ ਕੀਤੀ ਜਾਵੇ, ਠੀਕ ਹੈ ਜੀ। ਤੇ ਇਹਨਾਂ ਦੇ ਸੀਨੀਅਰ ਅਫਸਰ ਹੀ ਕਰਨ, ਤੇ ਅਸੀਂ ਇਹਦੇ ਵਿੱਚ ਕੋਈ ਖਾਸ ਇੰਟਰਫੇਅਰ ਨਹੀਂ ਕਰਨਾ ਚਾਹੁੰਦੇ। ਇੱਕ ਆਮ ਨਾਗਰਿਕ ਦੇ ਤੌਰ ਤੇ ਮੈਂ ਕਿਤੇ ਵੀ ਜਾ ਸਕਦਾ, ਕਿਸੇ ਵੀ ਸਕੂਲ ਦੇ ਬਾਹਰ ਨਹੀਂ ਲਿਖਿਆ ਕਿ ਇੱਥੇ ਆਮ ਪਬਲਿਕ ਦਾ ਆਣਾ ਮਨਾ ਹੈ।
ਪਰ ਉਹਨਾਂ ਵੱਲੋਂ ਆਰੋਪ ਲਾਇਆ ਜਾ ਰਿਹਾ ਕਿ ਮੈਡਮ ਜਿਹੜੇ ਸੀਗੇ ਇਕੱਲੇ ਸੀਗੇ, ਉਹਨਾਂ ਨੂੰ ਹਰਾਸਮੈਂਟ ਕਰਕੇ ਅਹ, ਜਿੱਦਾਂ ਉਹਨਾਂ ਦਾ ਰਜਿਸਟਰ ਚੈੱਕ ਕੀਤਾ ਗਿਆ?
ਦੇਖੋ, ਇਦਾਂ ਦਾ ਕੁਛ ਵੀ ਨਹੀਂਗਾ, ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਇਹਨਾਂ ਕੋਲ ਫੁਟੇਜ ਆ, ਇਹ ਉਹਦੇ ਵਿੱਚ ਹੀ ਚੈੱਕ ਕਰ ਲੈਣ, ਇਹਨਾਂ ਦੇ ਘਰ ਲੱਗੇ ਆ। ਮੈਂ ਮੇਨ ਇਹੀ ਕਹੂੰਗਾ ਕਿ ਇਹ ਮੈਡਮ ਨੂੰ ਜਦੋਂ ਇਹ ਗੱਲ ਇਹੀ ਕਹੀ ਕਿ ਅਸੀਂ ਆਰਟੀਆਈ ਪਾਣਾ ਚਾਹੁੰਦੇ ਆ, ਤੇ ਮੈਡਮ ਨੇ ਕਿਹਾ ਤੁਸੀਂ ਰਜਿਸਟਰ ਤੋਂ ਦੇਖ ਲਓ, ਇਹ ਦੇਖ ਲਿਆ, ਉਹਦੇ ਵਿੱਚ ਕੀ ਕੋਈ ਪ੍ਰੋਬਲਮ ਨਹੀਂ ਕੀ।
ਉਹ ਇਹ ਵੀ ਆਰੋਪ ਲਾਉਂਦੇ ਪਏ ਸੀਗੇ ਕਿ ਇੱਕ ਜਿੱਦਾਂ ਗੁੰਡਿਆਂ ਵਾਂਗੂ ਜਾ ਕੇ ਗਏ ਆ, ਗੈਂਗ ਲੈ ਕੇ ਗਏ ਆ।
ਚਲੋ, ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਤੇ ਉੱਥੋਂ ਦੀ ਤੁਸੀਂ ਫੁਟੇਜ ਵੀ ਚੈੱਕ ਕਰ ਸਕਦੇ ਹੋ। ਕੋਈ ਬਾਕੀ ਨਾਰਮਲ ਹੁੰਦਾ ਜਦੋਂ ਕਿਸੇ ਦੀ ਜਾਂ ਕੋਈ ਚੋਰੀ ਫੜੀ ਜਾਵੇ, ਠੀਕ ਹੈ ਜੀ, ਉੱਥੇ ਜੋ ਵੀ ਹੋਇਆ ਜਾਂ ਕਿਸੇ ਦਾ ਮਤਲਬ ਕੋਈ ਇਦਾਂ ਦਾ ਇਹਨਾਂ ਨੂੰ ਲੱਗਦਾ ਕਿ ਨਹੀਂ ਉਹ ਸਾਹਮਣੇ ਆਉਣਾ ਚਾਹੀਦਾ ਉਹ ਸਕੂਲ ਦਾ ਕੋਈ ਇਦਾਂ ਦਾ, ਤੇ ਇਹ ਆਪ ਹੀ ਇਹਨਾਂ ਦੀ ਹੈਗੀ ਕੋਈ।
ਇਹ ਸਾਰੇ ਮਾਮਲੇ ਸੰਬੰਧੀ ਤੁਸੀਂ ਉੱਚ ਅਧਿਕਾਰੀ ਨਾਲ ਕਿਸੇ ਨਾਲ ਗੱਲਬਾਤ ਕੀਤੀ?
ਹਾਂਜੀ, ਮੇਰੀ ਉੱਚ ਅਧਿਕਾਰੀਆਂ ਨਾਲ ਗੱਲ ਹੋਈ ਹੈ, ਜੋ ਉਹ ਕਰਨਗੇ ਮੈਨੂੰ ਮਨਜ਼ੂਰ।
ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਦੇ ਪੀਏ ਲਵਪ੍ਰੀਤ ਸਿੰਘ ਇਹ ਕਹਿ ਰਹੇ ਨੇ ਕਿ ਉਹ ਤਾਂ ਸਿਰਫ ਇੱਕ ਆਮ ਵਿਅਕਤੀ ਦੇ ਤੌਰ ਤੇ ਸਕੂਲ ਦੇਖਣ ਗਏ ਸੀ, ਪਰ ਹੁਣ ਸਵਾਲ ਇਹ ਉੱਠਦਾ ਹੈ ਕਿ ਆਮ ਵਿਅਕਤੀ ਦੇ ਅਧਿਕਾਰਾਂ ਦੇ ਵਿੱਚ ਇਹ ਅਧਿਕਾਰ ਆਉਂਦਾ ਹੈ ਕਿ ਉਹ ਇਸ ਸਟਾਈਲ ਦੇ ਨਾਲ ਸਕੂਲ ਦੇ ਵਿੱਚ ਜਾ ਸਕਣ। News desk report, live Punjabi T V.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.